ਹੈਲੋ ਗਾਇਜ਼, ਇਸ ਵੇਲੇ ਅਸੀਂ ਪਹੁੰਚੇ ਹਾਂ ਕਟਰਾ ਰੇਲਵੇ ਸਟੇਸ਼ਨ 'ਤੇ। ਅੱਜ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਵੈਸ਼ਨੋ ਦੇਵੀ ਮਾਤਾ ਜੀ ਦੇ ਮੰਦਿਰ 'ਚ। ਰਸਤੇ ਵਿੱਚ ਕਿਹੜੇ ਕਿਹੜੇ ਧਾਰਮਿਕ ਜਗ੍ਹਾ ਆਉਂਦੀਆਂ ਹਨ, ਸਾਰੀ ਆਪਾਂ ਤੁਹਾਨੂੰ ਦਿਖਾਵਾਂਗੇ। ਇੱਥੋਂ ਅਸੀਂ ਰੇਲਵੇ ਸਟੇਸ਼ਨ ਤੋਂ ਹੀ ਬਾਹਰ ਨਿਕਲਣਾ ਹੈ। ਇਹ ਬਾਹਰ ਜਾਣ ਦਾ ਰਸਤਾ ਇੱਧਰੋਂ, ਅਤੇ ਬਾਹਰ ਨਿਕਲ ਕੇ ਅਸੀਂ ਟੈਂਪੂ, ਜਿਹਨੂੰ ਥ੍ਰੀ ਵੀਲਰ ਕਹਿੰਦੇ, ਆਪਾਂ ਲੈ ਸਕਦੇ ਹਾਂ। ਫਿਰ ਅਸੀਂ ਪਹੁੰਚਾਂਗੇ ਬੱਸ ਸਟੈਂਡ। ਬੱਸ ਸਟੈਂਡ ਤੋਂ ਜਾਂ ਰੇਲਵੇ ਸਟੇਸ਼ਨ ਤੋਂ ਅਸੀਂ ਆਪਣਾ ਨਾਮ ਰਜਿਸਟਰ ਕਰਾਉਣਾ ਹੈ। ਇੱਥੇ ਬੱਸ ਸਟੈਂਡ ਦੇ ਪਾਸ ਹੀ ਇੱਥੇ ਆਈ ਪਾਸ ਬਣਦੇ ਹਨ, ਪਹਿਚਾਣ ਪੱਤਰ। ਪਹਿਚਾਣ ਪੱਤਰ ਤੋਂ ਬਿਨਾਂ ਤੁਸੀਂ ਐਂਟਰੀ ਨਹੀਂ ਕਰ ਸਕਦੇ ਮਾਤਾ ਦਰਬਾਰ ਜਾਣ ਵਾਸਤੇ। ਉਹਦੇ ਵਾਸਤੇ ਕੀ ਚਾਹੀਦਾ ਤੁਹਾਨੂੰ? ਸਭ ਨੂੰ ਆਪਣੇ ਆਪਣੇ ਚਾਹੀਦਾ ਆਧਾਰ ਕਾਰਡ। ਆਧਾਰ ਕਾਰਡ ਤੋਂ ਬਿਨਾਂ ਤੁਹਾਡਾ ਪਹਿਚਾਣ ਪੱਤਰ ਨਹੀਂ ਬਣਨਾ। ਇਸ ਵੇਲੇ ਅਸੀਂ ਇਹ ਸਰਚਿੰਗ ਹੁੰਦੀ ਹੈ, ਉੱਥੇ ਪਹੁੰਚ ਚੁੱਕੇ ਹਾਂ। ਕਾਫੀ ਲੰਬੀ ਲਾਈਨ ਲੱਗੀ ਹੋਈ ਇੱਥੇ ਵੀ, ਬਹੁਤ ਵੱਡੀ ਲਾਈਨ ਲੱਗੀ ਹੋਈ ਇੱਥੇ। ਇਸ ਵੇਲੇ ਰਾਤ ਦੇ ਅੱਠ ਵੱਜ ਚੁੱਕੇ ਹਨ। ਲਾਈਨ ਭਾਵੇਂ ਲੱਗੀ ਲੰਬੀ ਲੱਗੀ ਹੋਈ ਹੈ, ਪਰ ਲਾਈਨ ਫਟਾਫਟ ਨਿਕਲ ਜਾਂਦੀ ਹੈ। ਪਾਸ ਕਰ ਦਿੰਦੇ ਨੇ ਸਰਚਿੰਗ 'ਚ। ਲਗ ਲਗਭਗ ਪੰਦਰਾਂ ਵੀਹ ਮਿੰਟ ਲੱਗੇ ਸਾਡੇ। ਅਸੀਂ ਸਰਚਿੰਗ ਕਰਵਾ ਕੇ ਅਸੀਂ ਹੁਣ ਅੱਗੇ ਤਿਆਰੀ ਕਰਦੇ ਜਾਣ 'ਤੇ। ਇੱਥੋਂ ਹੀ ਮਾਂ ਵੈਸ਼ਨੋ ਦੇਵੀ ਯਾਤਰਾ ਅਸਲੀ ਸ਼ੁਰੂ ਹੋ ਜਾਂਦੀ ਹੈ। ਕਾਫੀ ਭੀੜ ਹੈ ਇਹਦੇ ਵਿੱਚ ਅੱਜ ਮਾਤਾ ਦੇ ਦਰਬਾਰ 'ਚ। ਇੱਥੋਂ ਚੜ੍ਹਾਈ ਸ਼ੁਰੂ ਹੈ। ਕਾਫੀ ਭੀੜ ਹੈਗਾ ਇੱਥੇ ਮਾਤਾ ਦੇ ਭਗਤਾਂ ਦਾ। ਚੌਦਾਂ ਕਿਲੋਮੀਟਰ ਲੰਬਾ ਰਸਤਾ ਹੈ ਪੈਦਲ ਯਾਤਰਾ ਮਾਤਾ ਦੇ ਦਰਬਾਰ ਦੀ। ਸਾਰਾ ਅਸੀਂ ਤੁਹਾਨੂੰ ਦੱਸਾਂਗੇ ਕਿਵੇਂ ਕਿਵੇਂ ਮਾਤਾ ਦਰਬਾਰ 'ਚ ਪਹੁੰਚਣਾ ਹੈ। ਇੱਥੇ ਘੋੜੇ ਹਨ, ਤੁਸੀਂ ਅਗਰ ਘੋੜਾ ਚਾਹੋ ਤਾਂ ਘੋੜਾ ਵੀ ਕਰ ਸਕਦੇ ਹੋ। ਘੋੜੇ ਦੀ ਪ੍ਰਾਈਜ਼ ਦੇ ਕੇ
ਚਲੋ ਚਲੋ ਯਾਰ।
ਆਪਾਂ ਘੋੜੇ 'ਤੇ ਵੀ ਜਾ ਸਕਦੇ ਹਾਂ ਮਾਤਾ ਦਰਬਾਰ। ਇਹ ਰਸਤੇ 'ਚ ਪਹਿਲੇ ਆਉਂਦੀ ਹੈ ਜੀ ਬਾਣ ਗੰਗਾ। ਤੁਸੀਂ ਹੁਣ ਬਾਣ ਗੰਗਾ ਦੇ ਦਰਸ਼ਨ ਕਰ ਸਕਦੇ ਹੋ ਇੱਥੇ। ਆਹ ਬਾਣ ਗੰਗਾ, ਮਾਂ ਦੇ ਭਗਤ ਇੱਥੇ ਇਸ਼ਨਾਨ ਕਰਦੇ ਹੋਏ ਬਾਣ ਗੰਗਾ ਵਿੱਚ। ਤੁਸੀਂ ਪਹਿਲਾਂ ਇਹਦੇ ਦਰਸ਼ਨ ਕਰੋ। ਬਾਣ ਗੰਗਾ ਆਈ ਸਭ ਤੋਂ ਪਹਿਲਾਂ ਰਸਤੇ ਵਿੱਚ।
ਮਾਂ ਦੇ ਭਗਤ ਬਾਣ ਗੰਗਾ 'ਚ ਇਸ਼ਨਾਨ ਕਰਦੇ ਹੋਏ। ਜਿਹੜਾ ਇਸ ਤੋਂ ਅਗਲਾ ਪੜਾਅ ਆਉਣਾ, ਅਸੀਂ ਉਹ ਵੀ ਦੱਸਾਂਗੇ ਅੱਗੇ ਕਿਹੜੀ ਜਗ੍ਹਾ ਆਉਣੀ ਹੈ। ਇਹ ਆ ਗਏ ਜੀ ਚਰਨ ਪਾਦੁਕਾ, ਸਭ ਤੋਂ ਪ੍ਰ- ਪ੍ਰਥਮ ਮੰਦਰ ਚਰਨ ਪਾਦੁਕਾ ਜੀ। ਤੁਹਾਨੂੰ ਅਸੀਂ ਇਹਦੇ ਵੀ ਦਰਸ਼ਨ ਕਰਾਉਂਦੇ ਹਾਂ। ਮਾਂ ਚਰਨ ਪਾਦੁਕਾ ਜੀ ਦਾ ਮੰਦਰ, ਪਹਿਲਾ ਮੰਦਰ ਰਸਤੇ ਵਿੱਚ ਇਹੀ ਆਉਂਦਾ ਹੈ, ਚਰਨ ਪਾਦੁਕਾ। ਅਤੇ ਆਪਾਂ ਨੇ ਹੁਣ ਅੰਦਰ ਜਾ ਕੇ ਦਰਸ਼ਨ ਕਰਨੇ ਹੈ ਮਾਂ ਜੀ ਦੇ ਚਰਨ ਪਾਦੁਕਾ ਜੀ ਦੇ। ਤੁਸੀਂ ਦਰਸ਼ਨ ਕਰੋ ਇੱਥੇ ਮਾਂ ਜੀ ਦੇ ਚਰਨ ਪਾਦੁਕਾ ਮੰਦਰ। ਮਾਂ ਜੀ ਦਾ ਮੰਦਰ ਚਰਨ ਪਾਦੁਕਾ ਜੀ ਦਾ। ਮਾਂ ਦੇ ਭਗਤ ਮਾਂ ਤੋਂ ਆਸ਼ੀਰਵਾਦ ਲੈਂਦੇ ਹੋਏ। ਬਹੁਤ ਹੀ ਵਧੀਆ ਲੱਗ ਰਿਹਾ ਸਾਨੂੰ ਇੱਥੇ ਆ ਕੇ। ਇੱਥੇ ਆ ਕੇ ਮਨ ਨੂੰ ਬਹੁਤ ਹੀ ਸ਼ਾਂਤੀ ਸਕੂਨ ਮਿਲਦਾ ਹੈ। ਮਾਂ ਦੇ ਦਰਬਾਰ 'ਚ ਆ ਕੇ ਕੋਈ ਵੀ ਮੁਸ਼ਕਲ ਇੱਥੇ ਨਹੀਂ ਆਉਂਦੀ, ਹਰ ਤਰ੍ਹਾਂ ਦੀ ਸੁਵਿਧਾ ਇੱਥੇ ਹੈਗੀ ਹੈ। ਵੈਸ਼ਨੋ ਮਾਤਾ ਜੀ ਦੇ ਦਰਬਾਰ 'ਚ ਰਸਤੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਹੈ, ਕੋਈ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਕਠਿਨਾਈ ਨਹੀਂ ਆਉਂਦੀ। ਮਾਂ ਚਰਨ ਪਾਦੁਕਾ ਜੀ ਦਾ ਜੇ ਮੰਦਰ ਵੈਸ਼ਨੋ ਦੇਵੀ ਜੀ ਦੇ ਰਸਤੇ ਵਿੱਚ ਆਉਂਦਾ ਹੈ, ਪ੍ਰਥਮ ਮੰਦਰ ਇਹੀ ਹੈ, ਪਹਿਲਾ ਮੰਦਰ। ਬਹੁਤ ਹੀ ਵਧੀਆ। ਤਾਂ ਅਸੀਂ ਹੁਣ ਪਹੁੰਚ ਚੁੱਕੇ ਹਾਂ ਗਰਭਜੂਨ, ਮਾਂ ਵੈਸ਼ਨੋ ਦੇਵੀ ਜੀ ਜੋ ਗਰਭਜੂਨ ਗੁਫਾ ਹੈ, ਤੁਸੀਂ ਹੁਣ ਉਹਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ। ਇੱਥੇ ਵੀ ਕਾਫੀ ਰਸ਼ ਹੈ ਅਤੇ ਆਪਾਂ ਹੁਣ ਤੁਹਾਨੂੰ ਮਾਂ ਜੀ ਦੀ ਗਰਭਜੂਨ ਦੇ ਵੀ ਦਰਸ਼ਨ ਕਰਵਾਵਾਂਗੇ। ਬਹੁਤ ਹੀ ਵਧੀਆ ਦ੍ਰਿਸ਼ ਇੱਥੇ ਦੇ, ਬਹੁਤ ਹੀ ਵਧੀਆ ਨਜ਼ਾਰੇ। ਮਾਂ ਵੈਸ਼ਨੋ ਦੇਵੀ ਜੀ ਦੀ ਗਰਭਜੂਨ ਗੁਫਾ ਤੇ ਦਰਸ਼ਨ ਕਰਕੇ ਆਪਣਾ ਜੀਵਨ ਹੁਣ ਆਪਾਂ ਨੇ ਸਫਲ ਬਣਾਉਣਾ। ਇਹ ਮਾਂ ਦੇ ਦਰਬਾਰ ਦੇ ਅੱਧ ਕੁਵਾਰੀ ਜਿਹਨੂੰ ਆਪਾਂ ਕਹਿੰਦੇ ਹਾਂ, ਅੱਧ ਕੁਵਾਰੀ ਮੰਦਰ, ਇੱਥੋਂ ਐਂਟਰੀ ਹੈ ਇਹਦੀ ਮੰਦਰ ਦੀ। ਆਪਾਂ ਹੁਣ ਤੁਹਾਨੂੰ ਗਰਭਜੂਨ ਵੀ ਲੈ ਕੇ ਚੱਲਦੇ ਹਾਂ, ਜਿਹੜੀ ਮਾਤਾ ਜੀ ਦੀ ਗਰਭਜੂਨ ਗੁਫਾ ਹੈ, ਉਹਦੇ ਦਰਸ਼ਨ ਵੀ ਤੁਹਾਨੂੰ ਆਪਾਂ ਨੂੰ ਕਰਾਵਾਂਗੇ। ਇਹ ਗਰਭਜੂਨ ਆਰਤੀ ਦੇ ਬਾਰੇ ਲਿਖਿਆ ਲੱਗਿਆ ਬੋਰਡ ਇੱਥੇ।
ਇਹ ਅੱਧ ਕੁਵਾਰੀ ਭਵਨ ਦੇ ਬਾਹਰ ਦੇ ਦ੍ਰਿਸ਼ ਹਨ। ਇਹ ਮਾਤਾ ਜੀ ਦੀ ਜੋ ਗੁਫਾ ਹੈ ਗਰਭਜੂਨ, ਮਾਂ ਦੇ ਭਗਤ ਗਰਭਜੂਨ ਗੁਫਾ ਚੋਂ ਬਾਹਰ ਆਉਂਦੇ ਹੋਏ ਨਿਕਲਦੇ ਹਨ ਇੱਥੋਂ ਦੀ। ਦਰਸ਼ਨ ਕਰੋ ਆਪ ਮਾਂ ਜੀ ਦੀ ਗਰਭਜੂਨ ਗੁਫਾ।
सामने बाहर खड़े रहो, बाहर खड़े रहो, यहीं खड़े रहो, यहीं खड़े हो जाओ, यहाँ पे साइड में जाना मत करो।
जय माता जी बोलते रहो अंकल जी। ये जंजीर पकड़ लो।
चलो उधर उधर चलो।
जंजीर पकड़ लो, इधर दिख रही है। ये जंजीर पकड़ लो, इधर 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 सामने जिधर से आप।
हाथ दे दो, हाथ दे दो भैया को, भैया को हाथ पकड़ा दो।
ਤੇ ਇਹ ਹੈ ਜੀ ਹਾਥੀ ਮੱਥਾ। ਇੱਥੋਂ ਚੜ੍ਹਾਈ ਬਿਲਕੁਲ ਸਿੱਧੀ ਹੈ, ਜਾਂ ਰੱਖਿਆ ਹਾਥੀ ਮੱਥਾ, ਯਾਨੀ ਕਿ ਚੜ੍ਹਾਈ ਬਹੁਤ ਇੱਥੇ ਮੁਸ਼ਕਲ ਹੈ। ਸੱਤ ਕਿਲੋਮੀਟਰ ਦੀ ਆਪਾਂ ਚੜ੍ਹਾਈ ਚੜ੍ਹ ਕੇ ਆ ਚੁੱਕੇ ਸੀ ਅੱਧ ਕੁਵਾਰੀ ਤੱਕ। ਸੱਤ ਕਿਲੋਮੀਟਰ ਅੱਗੇ ਹੋਰ ਪੈਦਲ ਯਾਤਰਾ ਹੈ। ਲਿਖਿਆ ਸੀ ਹਾਥੀ ਮੱਥਾ। ਇੱਥੇ ਚੜ੍ਹਾਈ ਬੜੀ ਹੀ ਮੁਸ਼ਕਲ ਹੋ ਜਾਂਦੀ ਚੜ੍ਹਨੀ, ਯਾਨੀ ਕਿ ਸਿੱਧੀ ਚੜ੍ਹਾਈ ਇੱਥੋਂ ਹੁਣ। ਇਹਦਾ ਨਾਂ ਰੱਖਿਆ ਸੀ ਹਾਥੀ ਮੱਥਾ। ਮਾਂ ਦੇ ਭਗਤ ਨੱਚਦੇ ਟੱਪਦੇ ਮਾਂ ਦੇ ਦਰਬਾਰ ਜਾ ਰਹੇ ਹਨ। ਮਾਂ ਦੇ ਭਗਤ ਮਾਂ ਦਾ ਗੁਣਗਾਨ ਗਾਉਂਦੇ ਜਾ ਰਹੇ ਨੇ ਮਾਂ ਦੇ ਦਰਬਾਰ 'ਚ।
प्रेम से बोलो, अरे बहना बोली, अरे भगतों बोलो। हमारे भगत जी खुशी से आकाश लगा के जा रहे हैं माता।
ਕਾਫੀ ਰੌਣਕਾਂ ਲੱਗੀਆਂ ਹੋਈਆਂ ਨੇ ਮਾਂ ਵੈਸ਼ਨੋ ਦੇਵੀ ਦੇ ਦਰਬਾਰ 'ਚ ਜਾਣ ਵਾਲੇ ਭਗਤਾਂ ਦੀਆਂ। ਕਾਫੀ ਭੀੜ ਆ ਇੱਥੇ। ਚੌਵੀ ਘੰਟੇ ਮਾਂ ਦੇ ਭਗਤ ਸ਼ਰਧਾਲੂ ਆ ਰਹੇ ਨੇ, ਜਾ ਰਹੇ ਨੇ। ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ ਇੱਥੇ ਆਉਣ ਜਾਣ ਵਿੱਚ।
ਇੱਥੋਂ ਭਵਨ ਲਗਭਗ ਰਹਿ ਜਾਂਦਾ ਤਿੰਨ ਕਿਲੋਮੀਟਰ, ਯਾਨੀ ਗਿਆਰਾਂ ਕਿਲੋਮੀਟਰ ਦੀ ਚੜ੍ਹਾਈ ਹੈ ਔਰ ਤਿੰਨ ਕਿਲੋਮੀਟਰ ਦਾ ਰਸਤਾ ਹੈਗਾ, ਉੱਥੇ ਉਤਰਾਈ ਹੈਗੀ ਹੈ। ਇੱਥੋਂ ਹੁਣ ਭਵਨ ਰਹਿ ਗਿਆ ਤਿੰਨ ਕਿਲੋਮੀਟਰ ਇੱਥੋਂ ਸਿਰਫ। ਆਪਾਂ ਹੁਣ ਇੱਥੋਂ ਮਾਂ ਦੇ ਦਰਬਾਰ ਵੱਲ ਨੂੰ ਚੱਲਾਂਗੇ। ਅਸੀਂ ਲਗਭਗ ਮਾਂ ਦੇ ਦਰਬਾਰ 'ਚ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਇੱਥੇ ਵੀ ਕਾਫੀ ਭੀੜ ਆ। ਉੱਥੇ ਇੱਥੇ ਲੋਕਰ ਵੀ ਮਿਲਦੇ ਹਨ, ਆਪਣੇ ਸਮਾਨ ਵਗੈਰਾ ਬੈਗ ਵਗੈਰਾ ਰੱਖਣ ਵਾਸਤੇ ਲੋਕਰ ਵੀ ਉਪਲਬਧ ਹਨ। ਅਸੀਂ ਲੋਕਰ ਲੈ ਕੇ ਆਪਣਾ ਸਮਾਨ ਉੱਥੇ ਰੱਖ ਸਕਦੇ ਹਾਂ। ਅਸੀਂ ਇਸ ਵੇਲੇ ਲਾਈਨ 'ਚ ਲੱਗੇ ਹੋਏ ਹਾਂ ਮਾਂ ਦੇ ਦਰਬਾਰ ਵਿੱਚ ਹਾਜ਼ਰੀ ਲਗਵਾਉਣ ਵਾਸਤੇ, ਮਾਂ ਦੇ ਦਰਸ਼ਨ ਕਰਨ ਵਾਸਤੇ। ਇਹ ਮਾਤਾ ਜੀ ਦੀ ਗੁਫਾ ਹੈ ਪੁਰਾਣੀ, ਤੁਸੀਂ ਇਹਦਾ ਦਰਸ਼ਨ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ। ਇਹ ਵਾਲੀ ਮਾਤਾ ਜੀ ਦੀ ਨਵੀਂ ਗੁਫਾ ਹੈ ਅਤੇ ਇਸ ਤਰ੍ਹਾਂ ਇੱਧਰ 'ਤੇ ਜਾਂਦੇ ਹਾਂ ਮੱਥਾ ਟੇਕਣ ਵਾਸਤੇ। ਮਾਂ ਵੈਸ਼ਨੋ ਦੇਵੀ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਲਮ ਬਣਾਓ ਜੀ। ਜੈ ਮਾਤਾ ਦੀ, ਜੈ ਮਾਤਾ ਦੀ। ਇਸ ਤੋਂ ਬਾਅਦ ਆਪਾਂ ਜਾਣਾ ਹੈ ਬਾਬਾ ਭੈਰਵਨਾਥ। ਭੈਰਵਨਾਥ ਜਾਣ ਵਾਸਤੇ ਆਪਾਂ ਝੂਲੇ ਦੁਆਰਾ ਜਾ ਸਕਦੇ ਹਾਂ। ਝੂਲੇ ਟਿਕਟ ਸੌ ਰੁਪਈਆ ਹੈ। ਇਸ ਵੇਲੇ ਅਸੀਂ ਬਾਬਾ ਸ਼੍ਰੀ ਭੈਰਵਨਾਥ ਜੀ ਦੇ ਦਰਬਾਰ 'ਚ ਪਹੁੰਚ ਚੁੱਕੇ ਹਾਂ। ਇੱਥੋਂ ਅਸੀਂ ਪ੍ਰਸ਼ਾਦ ਲੈ ਸਕਦੇ ਹਾਂ। ਵੈਸ਼ਨੋ ਦੇਵੀ ਦਰਬਾਰ 'ਚ ਸਾਈਨ ਬੋਰਡ ਦੀ ਵੀ ਦੁਕਾਨਾਂ ਹਨ, ਜਿੱਥੋਂ ਕਿ ਸਮਾਨ ਸਸਤਾ ਮਿਲਦਾ ਹੈ। ਅਸੀਂ ਉੱਥੋਂ ਵੀ ਲੈ ਸਕਦੇ ਹਾਂ ਜੋ ਵੀ ਪ੍ਰਸ਼ਾਦ ਹੈ। ਅਸੀਂ ਸ਼੍ਰੀ ਬਾਬਾ ਭੈਰਵਨਾਥ ਜੀ ਦਰਬਾਰ 'ਤੇ ਪਹੁੰਚ ਚੁੱਕੇ ਹਾਂ, ਕਿਉਂਕਿ ਜਦ ਤੱਕ ਅਸੀਂ ਬਾਬਾ ਭੈਰਵਨਾਥ ਜੀ ਦੀ ਯਾਤਰਾ ਦਰਸ਼ਨ ਨਹੀਂ ਕਰਾਂਗੇ ਤਾਂ ਯਾਤਰਾ ਜੇ ਸਫਲ ਨਹੀਂ ਹੁੰਦੀ ਹੈ ਮਾਂ ਮਾਤਾ ਮਾਤਾ ਵੈਸ਼ਨੋ ਦੇਵੀ ਜੀ ਦੀ। ਜੋ ਜੋ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀਆਂ ਹੋਰ ਹੋਰ ਨਵੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਭੈਰਵ ਬਾਬਾ ਜੀ ਦੇ ਮੰਦਿਰ ਕੋਲ ਇੱਥੇ ਲੰਗਰ ਹਾਲ ਵੀ ਹੈ, ਲੰਗਰ ਦੀ ਵਿਵਸਥਾ ਵੀ ਹੈ ਇੱਥੇ। ਅਸੀਂ ਇੱਥੇ ਲੰਗਰ ਖਾ ਸਕਦੇ ਹਾਂ। ਇਹ ਬਾਬਾ ਭੈਰਵ ਮੰਦਿਰ ਦੇ ਪਾਸ ਹੀ ਉੱਪਰ ਖੁੱਲ੍ਹੀ ਜਗ੍ਹਾ ਹੈ। ਇੱਥੇ ਉੱਪਰ ਕਾਫੀ ਜਗ੍ਹਾ ਖੁੱਲ੍ਹੀ ਹੈ, ਇੱਥੇ ਆਪਾਂ ਬੈਠ ਕੇ ਕੁਛ ਲੈ ਲਈਏ, ਆਰਾਮ ਕਰ ਸਕਦੇ ਹਾਂ। ਬਹੁਤ ਹੀ ਵਧੀਆ ਇੱਥੇ ਦ੍ਰਿਸ਼ ਹੈ। ਇੱਥੇ ਬਾਂਦਰ ਵਗੈਰਾ ਕਾਫੀ ਹਨ। ਆਪਣਾ ਸਮਾਨ ਖਾਣ ਪੀਣ ਦਾ ਸੰਭਾਲ ਕੇ ਰੱਖਿਓ, ਕਿਉਂਕਿ ਨਹੀਂ ਤਾਂ ਖੋਹ ਕੇ ਲੈ ਜਾਂਦੇ ਹਨ ਖਾਣ ਪੀਣ ਦਾ ਸਮਾਨ। ਇੱਥੇ ਪ੍ਰਸ਼ਾਦ ਮਿਲਦਾ ਹੈ। ਜੇ ਜੋ ਸਾਈਨ ਬੋਰਡ ਵਾਲੇ ਹੈ ਵੈਸ਼ਨੋ ਦੇਵੀ, ਇੱਥੋਂ ਸਮਾਨ ਪ੍ਰਸ਼ਾਦ ਵਗੈਰਾ ਸਸਤਾ ਮਿਲਦਾ ਹੈ। ਸਾਰਾ ਰੇਟ ਉੱਪਰ ਲਿਖਿਆ ਹੋਇਆ ਪ੍ਰਸ਼ਾਦ ਦਾ, ਪੰਜਾਹ ਰੁਪਏ ਪ੍ਰਸ਼ਾਦ ਦੇ ਹੈ। ਅਸੀਂ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਭੈਰਵ ਬਾਬਾ ਜੀ ਦੇ।
ਇੱਧਰ ਦੀ ਰਸਤਾ ਉੱਪਰ ਜਾਣ ਦਾ। ਸ਼੍ਰੀ ਬਾਬਾ ਭੈਰਵਨਾਥ ਜੀ ਦਾ ਜੋ ਮੰਦਿਰ ਹੈ, ਉੱਧਰ ਜਾਣ ਦਾ ਰਸਤਾ ਹੈ। ਆਹ ਲਿਖਿਆ ਹੋਇਆ ਪ੍ਰਵੇਸ਼ ਦੁਆਰ, ਯਾਨੀ ਕਿ ਅੰਦਰ ਜਾਣ ਦਾ ਰਸਤਾ ਇੱਧਰ ਦੀ ਹੈ। ਇੱਥੇ ਵੀ ਕਾਫੀ ਰਸ਼ ਆ। ਸਾਰੇ ਜੋ ਵੀ ਮਾਂ ਦੇ ਭਗਤ ਵੈਸ਼ਨੋ ਦੇਵੀ ਦੇ ਦਰਸ਼ਨ ਕਰਕੇ ਉਸ ਤੋਂ ਬਾਅਦ ਸ਼੍ਰੀ ਭੈਰੋਂ ਜੀ ਦੇ ਦਰਸ਼ਨ ਕਰਦੇ ਹਨ, ਫਿਰ ਹੀ ਇਹ ਯਾਤਰਾ ਸਫਲ ਹੁੰਦੀ ਹੈ ਮਾਤਾ ਜੀ ਦੀ। ਨਹੀਂ ਤੇ ਜੇ ਅਗਰ ਕੋਈ ਤੁਸੀਂ ਭੈਰੋ ਬਾਬਾ ਜੀ ਦੇ ਦਰਸ਼ਨ ਨਹੀਂ ਕਰੋਗੇ, ਤੁਹਾਡੀ ਯਾਤਰਾ ਸਫਲ ਨਹੀਂ ਹੋਣੀ। ਇੱਥੋਂ ਹੈਗਾ ਪ੍ਰਵੇਸ਼ ਦੁਆਰ, ਯਾਨੀ ਕਿ ਅੰਦਰ ਜਾਣ ਦਾ ਰਸਤਾ। ਇੱਥੋਂ ਅੰਦਰ ਜਾ ਕੇ ਅਸੀਂ ਤੁਹਾਡੇ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਵੀ ਕਰਵਾਵਾਂਗੇ, ਭੈਰੋ ਬਾਬਾ ਜੀ ਦੇ। ਅਤੇ ਭੈਰੋ ਬਾਬਾ ਜੀ ਦੇ ਦਰਸ਼ਨ ਕਰਕੇ ਆਪਣੀ ਯਾਤਰਾ ਸਫਲ ਵੀ ਕਰਨੀ ਹੈ। ਇੱਥੇ ਬਾਬਾ ਜੀ ਦੀ ਧੂਣੀ ਹੈ। ਇਹ ਭੈਰੋ ਬਾਬਾ ਜੀ ਦਾ ਮੰਦਿਰ। ਆਪਾਂ ਹੁਣ ਬਾਬਾ ਜੀ ਦੇ ਦਰਸ਼ਨ ਕਰਕੇ ਆਪਣੀ ਯਾਤਰਾ ਸਫਲ ਕਰਨੀ ਹੈ। ਇਹ ਬਾਬਾ ਭੈਰੋ ਜੀ ਦਾ ਧੂਣਾ ਹੈ। ਬਾਬਾ ਜੀ ਭੈਰੋ ਜੀ, ਇਹਨਾਂ ਦਰਸ਼ਨ ਕਰਕੇ ਆਪਣੀ ਜੋ ਯਾਤਰਾ ਵੈਸ਼ਨੋ ਦੇਵੀ ਜੀ ਦੀ ਸਫਲ ਕਰੋ ਜੀ।